ਭਾਈ ਮੈਂ ਉੱਥੇ ਫਾਈਨਲ 'ਚ ਗੋਲਡ ਲਿਆ। ਇਹ ਪਹਿਲਾ ਇੰਡੀਅਨ ਸੀ ਜਿਹਦਾ 100 ਮੀਟਰ 'ਚ ਯੂਥ ਏਜ 'ਚ ਗੋਲਡ ਲਿਆ। ਤੇ ਉਹ ਮੇਰਾ ਮੈਡਲ ਨਹੀਂ ਮੈਂ ਕੱਢਣਾ, ਉਹ ਮੈਨੂੰ ਮਹਾਰਾਜ ਨੇ ਭਜਾਇਆ। ਮੇਰੀ ਹੱਡ ਬੀਤੀਆਂ, ਮੈਂ ਸੀਗਾ ਵੀ ਨਹੀਂ ਇੰਨਾ ਤਕੜਾ ਜਿੰਨਾ ਮੈਨੂੰ ਭਜਾਤਾ ਉਹਨੇ। ਇਹ ਮੇਰਾ ਭਰੋਸਾ ਸੀ ਉੱਤੇ, ਇਹ ਮੇਰੇ ਨਾਲ ਚੀਜ਼ਾਂ ਹੋਈਆਂ, ਉਹੀ ਭਜਾ ਰਿਹਾ, ਉਹੀ ਕਰਾ ਰਿਹਾ ਭਾਜੀ, ਮੈਂ ਨਹੀਂ ਆਪ ਕਰਦਾ। ਜਦੋਂ ਮੈਂ ਰੇਸ 'ਚ ਭੱਜਦਾ ਉਦੋਂ ਮੈਨੂੰ ਫੀਲ ਵੀ ਨਹੀਂ ਹੁੰਦਾ ਵੀ ਮੈਂ ਭੱਜ ਰਿਹਾ ਜਾਂ ਕੁਛ, ਉਹ ਮੈਨੂੰ ਉਹਨਾਂ ਦੀ ਤਾਕਤਾਂ ਹੀ ਭਜਾਈ ਜਾਂਦੀਆਂ, ਆਪ ਨਹੀਂ ਭੱਜ।
ਉੱਥੇ ਸਭ ਇੱਕ ਮੂਮੈਂਟ ਲਈ ਭੁੱਲ ਜਾਂਦਾ।
ਉਹ ਤੇ ਗਾਇਬ ਹੋ ਜਾਂਦਾ ਭਾਈ ਕੰਮ।
ਭਾਈ 9 ਸੈਕਿੰਡ ਕੀ ਸੋਚਦੇ ਹੋ?
ਭਾਈ ਕੁਛ ਵੀ ਨਹੀਂ, ਕੁਛ ਵੀ ਨਹੀਂ ਭਾਈ ਸਾਡੇ ਲਈ, ਮੇਰੇ ਲਈ ਨਹੀਂ, ਜਿਹੜਾ ਗੁਰੂ ਤੇ ਭਰੋਸਾ ਰੱਖਦਾ ਉਹਦੇ ਲਈ ਇਹ ਚੀਜ਼ਾਂ ਕੁਛ ਵੀ ਨਹੀਂ। ਮੈਂ ਭਾਈ ਕਈ ਵਾਰੀ ਜਦੋਂ ਨਾ ਲਾ ਲਓ ਅੱਜ ਤੋਂ 5 ਸਾਲ ਪਹਿਲਾਂ ਮੇਰੀ ਮੈਂਟੈਲਿਟੀ ਇੱਦਾਂ ਦੀ ਨਹੀਂ ਸੀਗੀ ਜਿੱਦਾਂ ਮੈਂ ਹੁਣ ਆ। ਤੁਹਾਨੂੰ ਲੱਗਦਾ ਉਹ ਵੀ ਬਹੁਤ ਜ਼ਿਆਦਾ ਜੋਸ਼ ਹੈ ਇੱਦਾਂ, ਪਹਿਲਾਂ ਨਹੀਂ ਸੀ ਇੱਦਾਂ। ਪਹਿਲਾਂ ਸੋਚਦਾ ਸੀ ਯਾਰ ਹੋਊਗਾ ਕਿ ਨਹੀਂ ਹੋਊਗਾ, ਪਤਾ ਨਹੀਂ ਬਣਨੀ ਕਿ ਨਹੀਂ ਬਣਨੀ ਗੱਲ। ਫਿਰ ਭਾਈ ਮੈਂ ਨਾ ਕਥਾ ਸੁਣੀਆਂ ਹਨਾ, ਸਾਰਾ ਕੁਛ ਕਿਤਾਬਾਂ ਪੜ੍ਹੀਆਂ। ਫਿਰ ਭਾਜੀ ਮੈਂ ਭਾਈ ਬਚਿੱਤਰ ਸਿੰਘ ਦਾ ਸੁਣਿਆ ਵੀ ਕਹਿੰਦੇ ਵੀ ਗੁਰੂ ਸਾਹਿਬ ਨੇ ਕਿਹਾ ਵੀ ਉਹ ਕਹਿੰਦੇ ਵੀ ਸਿੰਘ ਕਹਿੰਦੇ ਵੀ ਹਾਥੀ ਆਉਣਾ, ਉਹਨੂੰ ਤਵਿਆਂ ਨਾਲ ਲੱਦੀ ਜਾਂਦੇ ਆ, ਲੋਹਾ ਲਾਈ ਜਾਂਦੇ ਉੱਤੇ ਨਾ, ਉਹ ਸ਼ਰਾਬ ਪਿਆਈ ਜਾਂਦੇ, ਤੇ ਕੱਲ੍ਹ ਉਹਨੇ ਆ ਜਾਣਾ ਅੰਦਰ ਕਿਲ੍ਹੇ 'ਚ, ਤੇ ਅਸੀਂ ਕੀ ਕਰਾਂਗੇ ਹਨਾ, ਸੈਨਾ ਸਾਡੀ ਘੱਟ ਆ, ਸਾਡੇ ਕੋਲ ਕਿਹੜਾ ਹਾਥੀ ਐਡੀ ਆ। ਗੁਰੂ ਸਾਹਿਬ ਕਹਿੰਦੇ ਕੋਈ ਗੱਲ ਨਹੀਂ ਵੀ ਉਹਨਾਂ ਦੇ ਹਾਥੀ ਨਾਲ ਸਾਡਾ ਹਾਥੀ ਲੜੂਗਾ। ਤੇ ਮੈਂ ਕਿਹਾ ਵੀ ਉਹ ਕੋਈ ਸਿੰਘ ਕਹਿੰਦੇ ਵੀ ਸਾਡੇ ਕੋਲ ਹਾਥੀ ਤੇ ਹੈ ਹੀ ਨਹੀਂ। ਉਹ ਕਹਿੰਦੇ ਹੈਗਾ ਤਾਂ ਹੈ ਦੁਨੀ ਚੰਦ, ਦੁਨੀ ਚੰਦ ਸੀਗਾ, ਉਹਦਾ ਸਰੀਰ ਬੜਾ ਵੱਡਾ ਸੀ, ਮਤਲਬ ਡੀਲ ਲੋੜ ਤਕੜਾ ਸੀ, ਸਾਰਿਆਂ ਨੂੰ ਕਹਿੰਦਾ ਨਾ ਤਾਂ ਘੁਲਣਾ ਮੇਰੇ ਨਾਲ, ਲੜ ਕੇ ਦੇਖ ਲਓ ਜਿਹਨੇ ਲੜਨਾ। ਤੇ ਉਹ ਡਰ ਗਿਆ, ਉਹ ਕਹਿੰਦਾ ਹੁਣ ਹਾਥੀ ਨਾਲ ਬੰਦਾ ਥੋੜ੍ਹੀ ਲੜ ਸਕਦਾ। ਸਰੀਰ ਤਾਂ ਤਕੜਾ ਸੀ ਪਰ ਭਰੋਸਾ ਨਹੀਂ ਸੀ ਗੁਰੂ ਤੇ। ਤੇ ਉਹ ਸਾਰੇ ਸਿੰਘਾਂ ਨੂੰ, ਮੇਰੇ ਵਰਗਾ ਹੋਣਾ ਕੋਈ ਸਿੰਘ, ਉਹ ਕਹਿੰਦਾ ਭੱਜ ਜਾ ਜੇ ਨਹੀਂ ਲੜ ਸਕਦਾ। ਤੇ ਉਹ ਭੱਜ ਗਿਆ, ਕੰਧ ਟੱਪ ਕੇ ਡਿੱਗਿਆ, ਲੱਤ ਟੁੱਟ ਗਈ, ਬਾਅਦ 'ਚ ਦੀ ਗੱਲਾਂ, ਬਾਅਦ 'ਚ ਮਰ ਗਿਆ। ਤੇ ਅਗਲੇ ਦਿਨ ਸਵੇਰੇ ਗੁਰੂ ਸਾਹਿਬ ਕਹਿੰਦੇ ਕਿੱਥੇ ਸਾਡਾ ਹਾਥੀ, ਬੁਲਾਓ। ਉਹ ਕਹਿੰਦੇ ਉਹ ਤੇ ਭੱਜ ਗਿਆ ਜੀ। ਤੇ ਕਹਿੰਦੇ ਕੋਈ ਗੱਲ ਨਹੀਂ, ਹਾਥੀ ਦਾ ਸਰੀਰ ਤਕੜਾ ਹੁੰਦਾ ਵਾ, ਸ਼ੇਰ ਦਾ ਦਿਲ ਤਕੜਾ ਹੁੰਦਾ, ਤੇ ਹੁਣ ਸਾਡਾ ਸ਼ੇਰ ਲੜੂਗਾ। ਕਹਿੰਦਾ ਗੁਰੂ ਸਾਹਿਬ ਕਹਿੰਦੇ ਵੀ ਉੱਠੋ, ਉੱਠੇ ਸਾਡਾ ਸ਼ੇਰ ਆ। ਫਿਰ ਬਚਿੱਤਰ ਸਿੰਘ ਉੱਠਿਆ ਛਾਲ ਮਾਰ, ਬਲਕਿ ਉਹਦੀ ਹਾਈਟ ਛੋਟੀ ਸੀ, ਜਿਹੜੇ ਆਪਾਂ ਕਿਤਾਬਾਂ ਪੜ੍ਹਦੇ ਹਾਂ ਉਹਦੇ 'ਚ ਲਿਖਿਆ ਉਹਦੀ ਹਾਈਟ ਛੋਟੀ ਸੀ ਭਾਈ ਸਾਹਿਬ ਦੀ। ਪਰ ਉਹ ਕਹਿੰਦੇ ਵੀ ਗੁਰੂ ਸਾਹਿਬ ਮੇਰੀ ਇੱਕ ਮੰਗ ਆ ਵੀ ਮੈਂ ਤੁਹਾਡੇ ਕੋਲ ਆਉਣਾ, ਮੇਰੇ ਥਾਪੜਾ ਦਿਓ ਵੀ ਮੈਂ ਰਾਵਤ ਹਾਥੀ ਨੂੰ ਵੀ ਢਾਹ ਲੂੰਗਾ, ਇੰਦਰ ਦੇ ਹੱਥੋਂ ਨੂੰ ਵੀ ਢਾਹ ਲੂੰਗਾ। ਐਡਾ ਭਰੋਸਾ ਗੁਰੂ ਤੇ ਚਾਹੀਦਾ। ਫਿਰ ਇਹ ਤਾਂ ਭਾਈ 9 ਸਕਿੰਟ ਸੁਕਿੰਟ ਕੁਛ ਨਹੀਂ, ਇੱਦਾਂ ਦਾ ਭਰੋਸਾ ਚਾਹੀਦਾ। ਉਹ ਆਪਾਂ ਬਣਾ ਰਹੇ ਹਾਂ, ਸ਼ਾਇਦ ਬਣ ਜਾਵੇ ਕਿਸੇ ਟਾਈਮ।
ਉਹਦੇ ਲਈ ਖਾਲੀ ਹੋਣਾ ਪੈਣਾ।
ਬਿਲਕੁਲ ਇਹੀ ਕਮੀ ਆ ਭਾਜੀ, ਜਿਹੜੀ ਸ਼ੁਰੂ 'ਚ ਕਹਿੰਦਾ ਸੀ ਮੈਂ, ਇਹ ਕਮੀ ਆ, ਆਪਾਂ ਕਿਤੇ ਕਿਤੇ ਲੈਕ ਕਰ ਰਹੇ ਹਾਂ ਇਹ ਚੀਜ਼ਾਂ ਤੋਂ।
ਇਹ ਜਿਹੜੀ ਸ਼ੁਰੂ ਚ ਗੱਲ ਜਦੋਂ ਉਹ ਬਣ ਗਈ
ਫੇਰ ਭਾਜੀ 9 ਸਕਿੰਟ ਬੁਲਟ ਰਿਕਾਰਡ ਕੋਈ ਇਹ ਸਾਡੇ ਲਈ ਛੋਟੀਆਂ ਚੀਜ਼ਾਂ ਭਾਈ ਸਿੰਘਾਂ ਲਈ, ਇਹ ਨਹੀਂ।
ਇਹ ਬੜੀ ਵੱਡੀ ਗੱਲ ਆ ਭਾਜੀ ਕਿ ਆਪਾਂ ਆਪਣੇ ਪਿਛੋਕੜ ਨੂੰ ਯਾਦ ਕਰਕੇ ਇਹ ਚੀਜ਼ਾਂ ਨਾਲ ਕਨੈਕਟ ਕਰਦੇ।
ਭਾਈ ਇਹ ਤੋਂ ਬਿਨਾਂ ਮੈਂ ਕਹਿੰਦਾ ਕੁਝ ਵੀ ਨਹੀਂ ਹੋ ਸਕਦਾ। ਜਿੱਦਾਂ ਦਾ ਸਾਡੇ ਕੋਲ ਇਤਿਹਾਸ ਹੈ ਨਾ, ਜੇ ਆਪਾਂ ਇਸ ਨੂੰ ਨਾਲ ਲੈ ਕੇ ਨਹੀਂ ਚੱਲਾਂਗੇ ਫੇਰ ਆਪਾਂ ਕੁਝ ਨਹੀਂ ਕਰ ਸਕਦੇ। ਜੋ ਮਰਜ਼ੀ ਜਿੱਦਾਂ ਮਰਜ਼ੀ ਮੈਂ ਚੌੜਾ ਹੋ ਕੇ ਕਹੀ ਜਾਵਾਂ ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ, ਨਹੀਂ ਕਰ ਸਕਦਾ, ਉਹਦੇ ਬਿਨਾਂ ਨਹੀਂ ਕਰ ਸਕਦਾ। ਉਹੀ ਕਰਾਊਗਾ ਜੇ ਕਰਾਊਗਾ, ਨਹੀਂ ਤਾਂ ਇਦਾਂ ਹੀ ਰੁਲ ਰੁਲ ਜਾਵਾਂਗੇ।
ਟਾਈਮ ਦੀ ਭਾਜੀ ਇਹ ਚੀਜ਼ ਜਿਹੜੀ ਆ ਸਾਰਾ ਕੁਝ ਸ਼ਾਂਤ ਕਰ ਦਿੰਦੀ ਆ, ਮੇਰੇ ਖੁਦ ਦੇ ਥਾਟਸ ਸ਼ਾਂਤ ਹੋ ਗਏ। ਓਕੇ ਭਾਜੀ, ਸੋ ਮੈਂ ਤੁਹਾਨੂੰ ਪੁੱਛਣਾ ਹੀ ਸੀਗਾ ਕਿ ਤੁਹਾਡੀ ਇੰਸਪੀਰੇਸ਼ਨ ਕੀ ਆ, ਤੁਸੀਂ ਗੱਲ ਕਰ ਹੀ ਦਿੱਤੀ ਆ। ਕਿਹੜੀਆਂ ਕਿਤਾਬਾਂ ਤੋਂ ਅੱਜ ਦੀ ਤਰੀਕ ਦੇ ਵਿੱਚ ਜੇ ਕੋਈ ਯੂਥ ਸਟਾਰਟ ਕਰਨਾ ਚਾਹੁੰਦਾ ਆ ਇਹਨਾਂ ਚੀਜ਼ਾਂ ਨਾਲ ਕਨੈਕਟ ਕਰਨਾ, ਕਿਉਂਕਿ ਪਾਠ ਤੋਂ ਤਾਂ ਮੈਨੂੰ ਆਇਆ ਹਿਸਾਬ ਕਿ ਕਰਨਾ ਚਾਹੁੰਦੇ ਸਾਰੇ, ਕਰਦੇ ਵੀ ਆ ਬਟ ਜੁੜ ਨਹੀਂ ਪਾਉਂਦੇ, ਪਰ ਕਿਤੇ ਨਾ ਕਿਤੇ ਕਿਤਾਬ ਸ਼ੁਰੂਆਤੀ ਮਾਧਿਅਮ ਹੋ ਸਕਦਾ ਹੈ।
ਪਾਠ ਦਾ ਭਾਈ ਲੋਕੀ ਡਾਊਟ ਕਰੀ ਜਾਂਦੇ, ਸ਼ਾਇਦ ਪਤਾ ਨਹੀਂ ਆਪਾਂ ਪੜ੍ਹੀ ਜਾਂਦੇ, ਪਤਾ ਨਹੀਂ ਕੁਝ ਹੋਣਾ ਕਿ ਨਹੀਂ ਹੋਣਾ। ਬੀਜ ਤਾਂ ਬੋ ਕੇ ਦੇਖੋ ਪੁੱਠਾ ਸਿੱਧਾ, ਉਹਨੇ ਤਾਂ ਆਪਣੇ ਆਪ ਉੱਗ ਜਾਣਾ। ਪਾਠ ਉਹ ਵੀ ਨਹੀਂ ਲੋਕੀ ਕਰਦੇ, ਗੁਰਦੁਆਰੇ ਵੀ ਨਹੀਂ ਜਾਣਾ ਅੱਜ ਕੱਲ੍ਹ ਲੋਕੀ। ਤੁਸੀਂ ਦੇਖੋ ਗੁਰਦੁਆਰੇ ਬਹੁਤ ਘੱਟ ਸੰਗਤ ਰਹਿ ਗਈ।
ਕਿਤਾਬਾਂ ਭਾਜੀ ਲਾ ਲਓ, ਹੁਣੇ ਬੇਲਿਓਂ ਨਿਕਲੇ ਚਿਰਾਗ, ਇੱਕ ਆਹ ਕਿਤਾਬ ਆਈ ਆ, ਹਨਾ। ਫਿਰ ਖਾੜਕੂ ਸੰਘਰਸ਼ ਦੇ ਯੋਧੇ, ਉਹ ਕਿਤਾਬ ਵਧੀਆ ਮੈਨੂੰ ਲੱਗੀ। ਤੇ ਭਾਜੀ ਬਚਿੱਤਰ ਸਿੰਘ ਦੀ, ਹਰੀ ਸਿੰਘ ਨਲੂਆ ਦੀ ਕਿਤਾਬਾਂ ਪੜ੍ਹੋ। ਜਿੰਨਾ ਭਾਜੀ ਇਤਿਹਾਸ ਨਾਲ ਜੁੜਾਂਗੇ ਓਨਾ ਹੀ ਸਾਡੇ ਲਈ ਵਧੀਆ।
ਮੈਨੂੰ ਨਾ ਉਹ ਹਰਜੀਤ ਬਰਾੜ ਬੋਲਰ ਆਪਣਾ ਇੱਕ ਲਾਈਵ ਹੋਇਆ ਸੀਗਾ।
ਅੱਛਾ ਜੀ।
ਉਹਨੂੰ ਕਿਸੇ ਨੇ ਪੁੱਛਿਆ ਕਿ ਤੂੰ ਇੰਨੀ ਵਧੀਆ ਪਰਫਾਰਮੈਂਸ ਦਿੱਤੀ, ਵਿਕਟਾਂ ਕੱਢੀਆਂ, ਜਪਜੀ ਸਾਹਿਬ ਦਾ ਪਾਠ ਕਰਕੇ
ਜਪਜੀ ਸਾਹਿਬ। ਜਾਈਦਾ। ਸਹੀ ਗੱਲ ਆ ਭਾਜੀ, ਉਹਦੇ ਬਿਨਾਂ ਭਾਜੀ ਕੁਛ ਨਹੀਂ, ਉਹ ਕਰਨਾ ਹੀ ਪੈਣਾ ਭਾਜੀ। ਇਤਿਹਾਸ ਤੋਂ ਬਿਨਾਂ ਸਾਡੇ ਕੋਲ ਕੁਛ ਵੀ ਨਹੀਂ ਆ ਭਾਜੀ। ਸਾਡੇ ਕੋਲ ਕੀ ਆ? ਸਿੱਖਾਂ ਕੋਲ ਕੁਛ ਵੀ ਨਹੀਂ, ਇਤਿਹਾਸ ਤੋਂ ਵੱਡੀ ਚੀਜ਼ ਉਹ ਕੁਛ ਵੀ ਨਹੀਂ ਆ। ਪੈਸਾ ਹਾਂ, ਸਾਡੇ ਕੋਲ ਸਾਡਾ ਇਤਿਹਾਸ ਹੀ ਆ, ਇਹਨੂੰ ਹੀ ਨਾਲ ਲੈ ਕੇ ਚੱਲਾਂਗੇ ਤੇ ਸਾਡੇ ਕੋਲ ਕੁਛ ਵੀ, ਆਪਾਂ ਕੁਛ ਵੀ ਕਰ ਸਕਦੇ, ਨਹੀਂ ਤਾਂ ਨਹੀਂ ਕਰ ਸਕਦੇ।
ਉਦੋਂ ਵੀ ਕੁਛ ਨਹੀਂ ਸੀਗਾ।
ਸਾਡੀ ਸਭ ਤੋਂ ਵੱਡੀ ਇੰਸਪੀਰੇਸ਼ਨ ਹਰੇਕ ਬੰਦੇ ਦੀ ਮੈਨੂੰ ਤਾਂ ਲੱਗਦਾ ਇਹੋ ਹੀ ਆ, ਸਾਡੇ ਸਿੰਘ ਹੀ ਸਾਡੇ ਯੋਧੇ ਹੀ ਆ, ਸਾਡੇ ਗੁਰੂ ਹੀ ਆ, ਸਾਡੇ ਇੰਸਪੀਰੇਸ਼ਨ, ਸਾਡਾ ਕੋਈ ਨਹੀਂ।